ਸਰਵਣ ਸਿੰਘ ਪੰਧੇਰ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲਦਾ ਜੀ। ਆ ਸਾਡੀ ਸਾਰਿਆਂ ਨੂੰ ਬੇਨਤੀ ਆ, ਅਸੀਂ ਅੱਜ ਸ਼ੰਭੂ ਬਾਰਡਰ ਤੋਂ ਲਾਈਵ ਹੋ ਰਹੇ ਹਾਂ, ਜਿੱਥੇ ਤੁਹਾਨੂੰ ਪਤਾ ਵੀ ਦੇਸ਼ ਦਾ ਮੋਰਚਾ ਚੱਲ ਰਿਹਾ। ਔਰ ਤੁਸੀਂ ਜਿਵੇਂ ਸਾਨੂੰ ਪਿਆਰ ਕਰਦੇ ਜੇ ਔਰ ਜਿਵੇਂ ਤੁਸੀਂ ਸਨਮਾਨ ਦੇ ਰਹੇ ਜੇ, ਇਹ ਬਹੁਤ ਵੱਡੀ ਗੱਲ ਆ। ਤੇ ਇਹ ਦੁਨੀਆ ਦਾ ਇਤਿਹਾਸਕ ਮੋਰਚਾ ਹੋਣਾ ਵਾ ਜਿਹੜਾ ਇਹ ਸ਼ੁਰੂ ਹੋਇਆ ਵਾ। ਇਹਨੂੰ ਵੱਧ ਤੋਂ ਵੱਧ ਪੋਸਟ ਨੂੰ ਸ਼ੇਅਰ ਕਰ ਦਿਓ, ਦੋ ਚਾਰ ਹਜ਼ਾਰ ਬੰਦਾ ਦੇਖੇ, ਸਾਡੀ ਗੱਲ ਮੈਸੇਜ ਲੋਕਾਂ ਤੱਕ ਚਲੀ ਜਾਵੇ। ਦੇਖੋ, ਇੱਕ ਤਾਂ ਅਸੀਂ ਸਰਕਾਰ ਨੂੰ ਹਮੇਸ਼ਾ ਕਹਿੰਦੇ ਆ ਸਾਨੂੰ ਬਦਨਾਮ ਨਾ ਕਰੇ ਵੀ ਇੱਕ ਤਾਂ ਹੈ ਵੀ ਸਾਡਾ ਅਣਖ ਦਾ ਸਵਾਲ ਨਹੀਂ ਰਿਹਾ ਕਦੀ ਕਿ ਅਸੀਂ ਦਿੱਲੀ ਜਾਣਾ ਹੀ ਜਾਣਾ ਵਾ। ਦਿੱਲੀ ਕਿਉਂ ਜਾਣਾ ਵਾ, ਉਹ ਏਜੰਡਾ ਤੈਅ ਹੋਣਾ ਜੇ ਦਿੱਲੀ ਕਿਉਂ ਜਾਣਾ। ਨਾ ਅਸੀਂ ਇਹ ਅਣਖ ਦੇ ਸਵਾਲ ਬਣਾਏ ਵੀ ਅਸੀਂ ਬੈਰੀਕੇਡ ਤੋੜਨੇ ਹੀ ਤੋੜਨੇ ਨੇ। ਤੇ ਇਸ ਕਰਕੇ ਇਸ ਕਰਕੇ ਸਰਕਾਰ ਜਿਹੜੇ ਇਸ ਕਿਸਮ ਦੇ ਪ੍ਰਚਾਰ ਪ੍ਰੋਪਗੰਡੇ ਉਹ ਨਾ ਕਰੇ। ਸਾਡਾ ਮੁੱਖ ਏਜੰਡਾ ਵੀ ਸਰਕਾਰ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਵੇ, ਉਹਨਾਂ ਗੱਲਾਂ ਤੋਂ ਡਿਰੇਲ ਨਾ ਕਰੇ, ਸਰਕਾਰ ਡਿਰੇਲ ਨਾ ਕਰੇ ਸਾਨੂੰ। ਸਾਡਾ ਮੁੱਖ ਏਜੰਡਾ ਹੈਗਾ ਵੀ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੇ ਅਨੁਸਾਰ ਫਸਲਾਂ ਦੇ ਭਾਅ ਦਿੱਤੇ ਜਾਣ। ਸਾਡਾ ਮੁੱਖ ਏਜੰਡਾ ਇਹ ਹੈਗਾ ਵੀ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ। ਸਾਡਾ ਮੁੱਖ ਏਜੰਡਾ ਇਹ ਹੈਗਾ ਵੀ ਕਿਸਾਨਾਂ ਦੀ ਫਸਲੀ ਬੀਮਾ ਯੋਜਨਾ ਸਰਕਾਰ ਆਪਣੇ ਪ੍ਰੀਮੀਅਮ ਤੇ ਕਰੇ, ਜਿਹੜੀ ਉਹਨੂੰ ਬਣਦੀ ਹੈਗੀ ਆ। ਸਾਡਾ ਇਹ ਮੁੱਖ ਏਜੰਡਾ ਹੈਗਾ ਵੀ ਕਿਸਾਨ ਤੇ ਖੇਤ ਮਜ਼ਦੂਰ ਜਦੋਂ ਅੱਸੀ ਸਾਲ ਦਾ ਹੋ ਜਾਂਦਾ, ਉਦੋਂ ਉਹਨੂੰ ਜਿਹੜੀ ਆ ਦਸ ਹਜ਼ਾਰ ਰੁਪਈਆ ਜਿਹੜੀ ਆ ਪੈਨਸ਼ਨ ਮਿਲਣੀ ਚਾਹੀਦੀ ਆ। ਸਾਡਾ ਮੁੱਖ ਏਜੰਡਾ ਇਹ ਹੈਗਾ ਵੀ ਨਰੇਗਾ ਦੋ ਸੌ ਦਿਨ ਚੱਲੇ, ਉਹਦੀ ਦਿਹਾੜੀ ਸੱਤ ਸੌ ਰੁਪਈਆ ਹੋਵੇ। ਸਾਡਾ ਮੁੱਖ ਏਜੰਡਾ ਇਹ ਹੈਗਾ ਵਾ ਵੀ ਭਾਰਤ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਖੇਤੀ ਸੈਕਟਰ ਨੂੰ ਬਾਹਰ ਕਰ ਲਵੇ, ਨਹੀਂ ਤਾਂ ਉਹ ਕਾਰਪੋਰੇਟ ਘਰਾਣੇ ਖਾ ਜਾਣਗੇ। ਤੋ ਇਹ ਸਾਡੀਆਂ ਮੰਗਾਂ ਵਾ। ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ ਲਾਗੂ ਕੀਤੀ ਜਾਵੇ। ਮੰਤਰੀ ਜੀ ਭਾਵੇਂ ਗੱਲਾਂ ਕਰਦੇ ਨੇ, ਪਰ ਹਾਥਰਸ ਦੇ ਵਿੱਚ ਜਿੱਥੇ ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਛੱਤੀਸਗੜ੍ਹ ਦੇ ਵਿੱਚ, ਉਹ ਲਗਾਤਾਰ ਲੜ ਰਹੇ ਨੇ, ਉਹਦੇ ਬਾਰੇ ਕੁਝ ਨਹੀਂ ਬੋਲਿਆ ਜਾ ਰਿਹਾ ਆਦੀਵਾਸੀਆਂ ਦੇ।
ਤੋ ਇਹ ਇਹ ਸਾਡੇ ਮੁੱਖ ਏਜੰਡੇ। ਤੋ ਸਰਕਾਰ ਕਰੂਗੀ ਕੀ? ਜਿਹੜਾ ਉਹ ਏਜੰਡਾ ਰੋਲ ਰਹੀ ਆ ਵੀ ਸਾਡਾ ਬਾਹਰੋਂ ਕਣਕ ਇੰਪੋਰਟ ਕਰਕੇ ਕਰਨ ਦਾ ਕੋਈ ਇਰਾਦਾ ਨਹੀਂ ਹੈਗਾ, ਨਾ ਡਿਊਟੀ ਕਰਨ ਡਿਊਟੀ ਖਤਮ ਕਰਨ ਚੱਲੇ ਆ। ਕੋਈ ਅਖੌਤੀ ਬੁੱਧੀਜੀਵੀ ਬੋਲ ਰਹੇ ਆ। ਜਦੋਂ ਭਰਾਵੋ ਸਮਝੌਤਾ ਐਗਰੀਮੈਂਟ ਹੋ ਗਿਆ, ਦੋ ਦਿਨ ਦੋ ਸਾਲ ਖਲੋ ਜਾਣਗੇ, ਤਿੰਨ ਸਾਲ ਖਲੋ ਜਾਣਗੇ। ਜੇ ਅਸੀਂ ਸਮਝੌਤੇ ਬਾਰੇ ਨਹੀਂ ਬੋਲਦੇ ਹੈਗੇ ਵੀ ਇਹ ਕਰ ਮੁਕਤ ਵਪਾਰ ਸਮਝੌਤਾ ਨੁਕਸਾਨ ਕਰੂਗਾ ਸਾਡਾ। ਹੁਣ ਫਰਾਂਸ ਦੇ ਕਿਸਾਨਾਂ ਦਾ ਨੁਕਸਾਨ ਹੋ ਹੀ ਰਿਹਾ ਵਾ, ਜਿਵੇਂ ਉਹ ਬੋਲ ਰਹੇ ਆ ਵੀ ਤੁਸੀਂ ਸਬਜ਼ੀਆਂ ਤੇ ਫਲ ਬਾਹਰੋਂ ਮੰਗਾ ਰਹੇ ਹੈਗੇ ਜੀ। ਤੋ ਇਸ ਕਰਕੇ ਅਸੀਂ ਕਹਿੰਦੇ ਸਮਝੌਤਾ ਵਾਪਸ ਲਿਆ ਜਾਏ। ਤੁਸੀਂ ਜੇ ਬਾਹਰੋਂ ਫਸਲਾਂ ਮੰਗਾਓਗੇ ਡਬਲਯੂ ਟੀ ਓ ਦੀ ਪਾਲਿਸੀ ਦੇ ਅਨੁਸਾਰ, ਉਹਨਾਂ ਤੇ ਜਿਹੜੀ ਇੰਪੋਰਟ ਡਿਊਟੀ ਆ ਉਹ ਖਤਮ ਕਰ ਦਿਓਗੇ, ਤਾਂ ਇਹ ਸਾਡਾ ਨੁਕਸਾਨ ਹੋਊਗਾ। ਤੋ ਸ਼ੰਭੂ ਦੇ ਵਿੱਚ ਜੋ ਕੁਝ ਘਟਨਾਕ੍ਰਮ ਹੋ ਰਿਹਾ, ਮੈਂ ਤੁਹਾਨੂੰ ਦੱਸਦਾ ਹੈਗਾ ਸਾਰਾ ਉਹ। ਤੋ ਇਹ ਮੰਗਾਂ ਸਾਡੀਆਂ ਡੀਰੇਲ ਕਰਕੇ ਸਾਨੂੰ ਜਿਹੜਾ ਵਾ ਉਹ ਖਾਲਿਸਤਾਨੀ ਹੋਣ ਦਾ ਜਿਹੜਾ ਵਾ ਫਤਵਾ ਦੇ ਰਹੀ ਆ ਭਾਰਤ ਸਰਕਾਰ, ਉਹਦੇ ਕੁਝ ਚੈਨਲ। ਅਸੀਂ ਪਹਿਲੋਂ ਵੀ ਸਪਸ਼ਟ ਕੀਤਾ ਵੀ ਇਸ ਦੇਸ਼ ਦੇ ਕਿਸਾਨ ਮਜ਼ਦੂਰ ਆ ਅਸੀਂ ਅਸੀਂ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ। ਔਰ ਤੁਸੀਂ ਹੁਣ ਕਹਿ ਲਓ, ਪਹਿਲੋਂ ਕਹਿੰਦੇ ਹੋ ਖਾਲਿਸਤਾਨੀ, ਫਿਰ ਕਹਿੰਦੇ ਹੋ ਲੈਫਟ ਲੈਫਟਿਸਟ, ਜਿਹੜੇ ਲੈਫਟ ਵਾਲੇ ਆ ਇਹਨਾਂ ਦੇ ਮਗਰ ਹੈਗੇ ਆ, ਠੀਕ ਹੈ ਜੀ। ਔਰ ਫਿਰ ਕਹਿੰਦੇ ਹੋ ਵੀ ਇਹ ਕਾਂਗਰਸ ਭੜਕਾ ਰਹੀ ਇਹਨਾਂ ਨੂੰ, ਫਿਰ ਕਹਿੰਦੇ ਜੀ ਪੰਜਾਬ ਸਰਕਾਰ ਭੜਕਾ ਰਹੀ। ਚਾਰ ਗੱਲਾਂ ਤੇ ਆ ਗਈਆਂ। ਸਾਡਾ ਕੋਈ ਹੋਰ ਏਜੰਡਾ ਹੈ ਨਹੀਂ। ਸਾਡਾ ਏਜੰਡਾ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਮਨਵਾਉਣਾ ਹੈਗਾ। ਕੇਂਦਰ ਦੇ ਮੰਤਰੀ ਕਹਿ ਰਹੇ ਨੇ ਵੀ ਅਸੀਂ ਤਾਂ ਜੀ ਸਾਰੀਆਂ ਗੱਲਾਂ ਮੰਨ ਲਈਆਂ। ਕਿਹੜੀ ਗੱਲ ਮੰਨ ਲਈ? ਦੇਖੋ, ਕੇਂਦਰ ਸਰਕਾਰ ਕਮੇਟੀਆਂ ਬਣਾ ਕੇ ਠੰਡੇ ਬਸਤੇ 'ਚ ਪਾਉਣਾ ਚਾਹੁੰਦੀ ਆ। ਇਹ ਤੇਈ ਫਸਲਾਂ ਤੇ ਐਮਐਸਪੀ ਤੈਅ ਕਰਦੇ ਨੇ। ਅਸੀਂ ਇਹਨਾਂ ਨੂੰ ਕਿਹਾ, ਔਰ ਇਹਨਾਂ ਜੀ ਐਮਐਸਪੀ ਦਾ ਰੇਟ ਐਲਾਨਣ ਵਾਲੀ ਸੀਏਸੀਪੀ ਕਮੇਟੀ ਆ, ਉਹ ਸਾਰੇ ਦੇਸ਼ ਦਾ ਡੇਟਾ ਕਲੈਕਸ਼ਨ ਕਰਦੀ ਆ ਔਰ ਛੇ ਮਹੀਨਿਆਂ ਬਾਅਦ ਉਹ ਰੇਟ ਦਿੰਦੀ ਹੈਗੀ ਆ। ਇਹਦਾ ਰੇਟ ਦਾ ਤਾਂ ਐਲਾਨ ਕਰਦੇ ਕਰਦੇ ਆ। ਉਹਨਾਂ 'ਚੋਂ ਜਿਵੇਂ ਪੰਜਾਬ ਦੇ ਵਿੱਚ ਕਣਕ, ਝੋਨਾ, ਕਪਾਹ ਕੀ ਵਿਕੀ ਨਹੀਂ ਤੇ ਗੰਨਾ, ਇਹ ਖਰੀਦ ਹੁੰਦੀ ਆ, ਬਾਕੀ ਫਸਲਾਂ ਦੀ ਖਰੀਦ ਨਹੀਂ ਹੁੰਦੀ ਹੈਗੀ। ਤਾਂ ਅਸੀਂ ਕਿਹਾ ਵੀ ਤੁਸੀਂ ਤੇਈ ਫਸਲਾਂ ਤੇ ਤੇ ਤੁਹਾਡਾ ਤੈਅ ਫਾਰਮੂਲਾ ਵਾ, ਜੇ ਤੁਸੀਂ ਚਾਹੁੰਦੇ ਹੋ ਭਾਵੇਂ ਸਾਡੀਆਂ ਸਾਰੀਆਂ ਫਸਲਾਂ ਤੇ ਐਮਐਸਪੀ ਖਰੀਦ ਦੀ ਗਰੰਟੀ ਕਾਨੂੰਨ ਬਣਾਉਣ ਦਾ ਮੰਗ ਆ, ਪਰ ਤੁਸੀਂ ਤੇਈ ਫਸਲਾਂ ਤਾਂ ਦੇ ਹੀ ਰਹੇ ਜੇ ਸਾਨੂੰ, ਤੁਸੀਂ ਉੱਤੇ ਲੀਗਲ ਸ਼ਿਓਰਟੀ ਕਰ ਦਿਓ, ਸਾਨੂੰ ਸਿਕਿਉਰਿਟੀ ਦੇ ਦਿਓ ਵੀ ਸਾਡੀ ਫਸਲ ਜਿਹੜੀ ਤੁਸੀਂ ਐਮਐਸਪੀ ਦਓਗੇ ਉਦੋਂ ਹੇਠਾਂ ਨਹੀਂ ਵਿਕੂਗੀ ਹੈਗੀ। ਪਰ ਪਰ ਦੇਖੋ ਨਾ, ਉਹ ਤਰਕ ਦਿੱਤੇ ਜਾਂਦੇ ਨੇ, ਇਹਦੇ ਵਿਚਾਰ ਕਰਨੀ। ਹਾਂ, ਸੀ ਟੂ ਪਲੱਸ ਪੰਜਾਹ ਪਰਸੈਂਟ ਤੇ ਸਾਰੀਆਂ ਗੱਲਾਂ ਸੰਭਵ ਨੇ ਵੀ ਕੀ ਇਨਪੁਟਸ ਨੇ, ਉਹ ਵੀ ਸੀਏਸੀਪੀ ਦੇ ਵਿੱਚ ਇਹਨਾਂ ਦਿੱਤੀਆਂ ਹੀ ਹੋਈਆਂ ਨੇ। ਉਵੇਂ ਐ ਨਹੀਂ ਗੱਲ, ਭਾਵੇਂ ਉਹ ਘਟਾ ਕੇ ਉਹਨਾਂ ਦੇ ਇਨਪੁਟਸ ਦੇ ਵਿੱਚ ਸਾਡਾ ਰੌਲਾ ਹੈਗਾ ਵਾ। ਤੋ ਸਰਕਾਰ ਜਾਣਬੁੱਝ ਕੇ ਦੇਸ਼ ਨੂੰ ਗੁੰਮਰਾਹ ਕਰ ਰਹੀ ਹੈਗੀ ਆ। ਤੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਵਾਂ ਵੀ ਜਿਵੇਂ ਭਾਰਤ ਦੀ ਸਰਕਾਰ ਨੇ ਸ਼ੰਭੂ ਬਾਰਡਰ ਤੇ ਬਲ ਪ੍ਰਯੋਗ ਕੀਤਾ ਵਾ ਔਰ ਜਿਵੇਂ ਜਿਵੇਂ ਜ਼ਬਰ ਕਰ ਰਹੀ ਆ ਉਹ, ਤੋ ਇਹ ਇਹ ਕੋਈ ਲੋਕਤੰਤਰਿਕ ਸਰਕਾਰ ਨਹੀਂ ਹੈਗੀ ਔਰ ਜਿਹਨੂੰ ਹੱਕ ਆ ਵੀ ਇਸ ਕਿਸਮ ਦਾ ਜ਼ਬਰ ਜਿਹੜਾ ਵਾ ਉਹ ਕਿਸਾਨਾਂ ਮਜ਼ਦੂਰਾਂ ਤੇ ਕੀਤਾ ਜਾਵੇ। ਨਿਹੱਤੇ ਹੈਗੇ ਆ, ਸਾਡੇ ਕੋਲ ਕਿਹੜੀਆਂ ਕੋਈ ਬੰਬ ਬੰਦੂਕਾਂ ਨੇ, ਆਪਣੇ ਝੰਡੇ ਡੰਡੇ ਨੇ ਤੇ ਆਪਣੇ ਬਚਾਅ ਦੇ ਵਿੱਚ ਜੋ ਸਾਥੋਂ ਸੰਭਵ ਹੁੰਦਾ ਅਸੀਂ ਬਚਾਅ ਕਰਦੇ ਹਾਂ। ਮੈਂ ਤੁਹਾਨੂੰ ਤਾਂ ਦਿਖਾ ਰਿਹਾ ਸੀ, ਇੱਕ ਤਾਂ ਆਹ ਦੇਖੋ, ਅਸੀਂ ਫੌਜੀਆਂ ਨੂੰ ਪੁੱਛਿਆ, ਉਹ ਕਹਿੰਦੇ ਵੀ ਆਹ ਜਿਹੜੀ ਸ਼ੈਲਿੰਗ ਆ ਇਹ ਸਾਡੇ ਤੇ ਨਹੀਂ ਵਰਤੀ ਜਾ ਸਕਦੀ, ਭਾਰੀ ਹੈਵੀ ਸ਼ੈਲਿੰਗ ਕਰ ਰਹੇ ਨੇ ਜਿਹੜੇ ਮੈਂ ਤੁਹਾਨੂੰ ਦਿਖਾ ਰਿਹਾ ਹੈਗਾ। ਮੈਂ ਤੁਹਾਨੂੰ ਹੋਰ ਵੀ ਵਿਖਾ ਲੂੰਗਾ ਵੀ ਇਹ ਕੀ ਕੁਛ ਕਰ ਰਹੇ ਨੇ।
S L R ਦੀ।